ਨੌਜਵਾਨ ਪੁੱਤ ਨੂੰ ਉਸਦੇ ਪਸੰਦੀਦਾ ਬੁਲਟ ਦੇ ਨਾਲ ਵਿਦਾਈ ਦਿੱਤਾ ਗਿਆ। ਪੁੱਤ ਦੇ ਨਾਲ-ਨਾਲ ਉਸਦੇ ਪਸੰਦੀਦਾ ਬੁਲਟ ਨੂੰ ਵੀ ਜੋ ਹੈ ਉਹ ਦਫਨਾਇਆ ਗਿਆ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਕਿਸੇ ਵੀ ਮਾਪੇ ਦੇ ਲਈ ਆਪਣੇ ਬੱਚੇ ਦਾ ਤੁਰ ਜਾਣਾ, ਇਸ ਤੋਂ ਵੱਡਾ ਦੁੱਖ ਦੁਨੀਆ ਦੇ ਵਿੱਚ ਕੋਈ ਵੀ ਨਹੀਂ ਹੋ ਸਕਦਾ ਤੇ ਅਜਿਹਾ ਹੀ ਦੁੱਖ ਇੱਕ ਪਰਿਵਾਰ ਨੂੰ ਮਿਲਿਆ ਅਤੇ ਉਸ ਅ, ਪਰਿਵਾਰ ਨੇ ਆਪਣੇ ਪੁੱਤ ਦੇ ਨਾਲ-ਨਾਲ ਉਸ ਦੀਆਂ ਪਸੰਦੀਦਾ ਚੀਜ਼ਾਂ ਵੀ ਜਿਹੜੀਆਂ ਨੇ ਉਹਦੇ ਨਾਲ ਤੋਰ ਦਿੱਤੀਆਂ। ਜੀ ਹਾਂ, ਇਹ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਹੈ ਜਿਸ ਦੇ ਵਿੱਚ ਅ, ਕ੍ਰਿਸ਼ ਨਾਮ ਦਾ ਨੌਜਵਾਨ ਜਿਹੜਾ ਹੈ ਉਸ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਸੜਕ ਹਾਦਸੇ ਦੇ ਵਿੱਚ ਉਹ ਬੱਚਾ ਜਿਹੜਾ ਹੈ ਆਪਣੀ ਜਾਨ ਗਵਾ ਦਿੰਦਾ ਹੈ। ਅਠਾਰਾਂ ਸਾਲ ਜੋ ਹੈ ਉਸ ਅ, ਮੁੰਡੇ ਦੀ ਉਮਰ ਜਿਹੜੀ ਹੈ ਉਹ ਦੱਸੀ ਜਾ ਰਹੀ ਸੀ, ਜਿਸ ਤੋਂ ਬਾਅਦ ਮਾਂ-ਬਾਪ ਨੇ ਅ, ਜੋ ਹੈ ਜੋ ਐਕਸੀਡੈਂਟ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਸੀ, ਪਰ ਉੱਥੇ ਉਸ ਦੀ ਜਾਨ ਜਿਹੜੀ ਹੈ ਉਹ ਚਲੀ ਗਈ। ਜਿਸ ਤੋਂ ਬਾਅਦ ਮਾਪਿਆਂ ਨੇ ਜਿਹੜਾ ਉਸ ਨੂੰ ਪਸੰਦੀਦਾ ਬੁਲਟ ਲੈ ਕੇ ਦਿੱਤਾ ਸੀ, ਐਨਫੀਲਡ ਬੁਲਟ ਲੈ ਕੇ ਦਿੱਤਾ ਸੀ, ਉਸ ਬੁਲਟ ਨੂੰ ਉਸ ਦੇ ਨਾਲ ਹੀ ਜ਼ਮੀਨ ਦੇ ਵਿੱਚ ਦਫਨਾਇਆ ਗਿਆ ਤੇ ਹੋਰ ਵੀ ਬਹੁਤ ਸਾਰੀਆਂ ਪਸੰਦੀਦਾ ਚੀਜ਼ਾਂ ਜਿਹੜੀਆਂ ਸੀ ਉਹਦੀਆਂ, ਉਸ ਨੂੰ ਵੀ ਜਿਹੜਾ ਹੈ ਉਸ ਉਹਨਾਂ ਚੀਜ਼ਾਂ ਨੂੰ ਵੀ ਉਸਦੇ ਨਾਲ ਦਫਨਾਇਆ ਗਿਆ। ਜੀ ਹਾਂ, ਇਹ ਮਾਮਲਾ ਗੁਜਰਾਤ ਤੋਂ ਸਾਹਮਣੇ ਆਇਆ ਹੈ, ਜਿੱਥੇ ਦਾ ਇਹ ਅਠਾਰਾਂ ਸਾਲ ਦਾ ਕ੍ਰਿਸ਼ ਸੀ ਜੋ ਅ, ਸਕੂਲ ਦੇ ਵਿੱਚ ਜਾਂਦਾ ਸੀ ਅਤੇ ਬੀਤੇ ਦਿਨੀ ਕਿਸੇ ਕੰਮ ਦੇ ਲਈ ਉਹ ਜਾ ਰਿਹਾ ਸੀ ਤੇ ਉਸਦਾ ਟਰੈਕਟਰ ਟਰਾਲੀ ਦੇ ਨਾਲ ਜਿਹੜਾ ਹੈ ਉਹ ਐਕਸੀਡੈਂਟ ਹੋ ਜਾਂਦਾ ਹੈ, ਜਿਸ ਤੋਂ ਬਾਅਦ ਮਾਪਿਆਂ ਨੂੰ ਉਮੀਦ ਸੀ ਕਿ ਉਹਨਾਂ ਦਾ ਬੱਚਾ ਬਚ ਜਾਏਗਾ, ਪਰ ਉਹ ਬੱਚਾ ਨਹੀਂ ਬਚਦਾ। ਜਿਸ ਤੋਂ ਬਾਅਦ ਜਿਹੜਾ ਹੈ ਜਦੋਂ ਉਹਨਾਂ ਨੂੰ ਉਸ ਦੀ ਮੌਤ ਦੀ ਖਬਰ ਮਿਲੀ ਤਾਂ ਉਹਨਾਂ ਨੇ ਉਸ ਦੀਆਂ ਪਸੰਦੀਦਾ ਚੀਜ਼ਾਂ ਨੂੰ ਵੀ ਉਸਦੇ ਨਾਲ ਤੋਰਨ ਦੀ ਜਿਹੜੀ ਹੈ ਉਹ ਅ, ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਹੈ। ਸੋ ਤੁਹਾਨੂੰ ਵੀਡੀਓਜ਼ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਉਸਦੀ ਪਸੰਦੀਦਾ ਬੁਲਟ ਜੋ ਹਲੇ ਨਵਾਂ ਹੀ ਸੀ, ਜੋ ਉਸਨੂੰ ਨਵਾਂ ਹੀ ਲੈ ਕੇ ਦਿੱਤਾ ਗਿਆ ਸੀ, ਉਸ ਬੁਲਟ ਨੂੰ ਜੋ ਉਸ ਦੇ ਨਾਲ ਹੀ ਜਿਹੜਾ ਹੈ ਉਹ ਦਫਨਾ ਦਿੱਤਾ ਗਿਆ ਹੈ। ਸੋ ਤੁਸੀਂ ਕੀ ਕਹੋਗੇ ਅਜਿਹੇ ਮਾਮਲਿਆਂ ਦੇ ਵਿੱਚ? ਕਿਉਂਕਿ ਇੱਕ ਮਾਪਿਆਂ ਨੂੰ ਅ, ਜਿਹੜਾ ਸਭ ਤੋਂ ਵੱਡਾ ਦੁੱਖ ਸੀ ਕਿ ਉਹਨਾਂ ਦਾ ਬੱਚਾ ਉਹਨਾਂ ਦੀ ਜ਼ਿੰਦਗੀ ਤੋਂ ਚਲਾ ਗਿਆ ਹੈ ਤੇ ਨਾਲ ਦੀ ਨਾਲ ਜਿਹੜਾ ਹੈ ਪਰ ਉਹਨਾਂ ਨੇ ਇੱਕ ਵੱਡਾ ਜਿਗਰਾ ਕਰਕੇ ਜੋ ਹੈ ਉਸ ਦੀ ਪਸੰਦੀਦਾ ਚੀਜ਼ਾਂ ਜਿਹੜੀਆਂ ਨੇ ਉਸਦੇ ਨਾਲ ਤੋਰੀਆਂ ਨੇ। ਹਾਲਾਂਕਿ ਜਦੋਂ ਅਸੀਂ ਕਮੈਂਟਸ ਪੜ੍ਹਦੇ ਹਾਂ ਤਾਂ ਬਹੁਤ ਸਾਰੇ ਨੈਗੇਟਿਵ ਕਮੈਂਟ ਵੀ ਆ ਰਹੇ ਨੇ ਤੇ ਬਹੁਤ ਸਾਰੇ ਪੋਜ਼ਿਟਿਵ ਕਮੈਂਟ ਵੀ ਆ ਰਹੇ ਨੇ। ਬਹੁਤ ਸਾਰੇ ਲੋਕ ਆਖ ਰਹੇ ਨੇ ਕਿ ਇਸ ਬੁਲਟ ਨੂੰ ਜੇਕਰ ਕਿਸੇ ਗਰੀਬ ਨੂੰ ਦੇ ਦਿੰਦੇ ਤੇ ਸ਼ਾਇਦ ਜੋ ਹੈ ਬੱਚੇ ਨੂੰ ਅ, ਜੋ ਉੱਪਰ ਵੀ ਦੁਆਵਾਂ ਮਿਲਣੀਆਂ ਸੀ, ਕਿਸੇ ਦੇ ਕੰਮ ਬੁਲਟ ਆ ਜਾਣਾ ਸੀ, ਕੋਈ ਬੰਦਾ ਪੈਦਲ ਅ, ਜੋ ਹੈ ਕੰਮ ਤੇ ਜਾਂਦਾ ਸੀ ਜਾਂ ਕੋਈ ਬੱਚਾ ਸਕੂਲ ਕਾਲਜ ਪੈਦਲ ਜਾਂਦਾ ਸੀ ਤੇ ਉਸਨੂੰ ਇਹ ਬੁਲਟ ਦੇ ਦੇਣਾ ਚਾਹੀਦਾ ਸੀ ਅਤੇ ਉਸਨੇ ਉਹ ਦੁਆਵਾਂ ਜਿਹੜੀਆਂ ਨੇ ਉਹ ਦੇਣੀਆਂ ਸੀ। ਤੇ ਬਹੁਤ ਸਾਰੇ ਲੋਕ ਆਖਣ ਲੱਗ ਗਏ ਕਿ ਆਖਿਰਕਾਰ ਆਪਣੀ ਚੀਜ਼ ਕੋਈ ਕਿਸੇ ਨੂੰ ਕਿਉਂ ਦਵੇ, ਜੋ ਉਹਨਾਂ ਦੇ ਪੁੱਤ ਦੀ ਖੁਸ਼ੀ ਸੀ ਜਿਸ ਦੇ ਵਿੱਚ ਉਹ ਖੁਸ਼ੀ ਕਿਸੇ ਹੋਰ ਨੂੰ ਉਹ ਮਾਪੇ ਕਿਉਂ ਦੇਣ। ਸੋ ਦੋਵੇਂ ਪੱਖਾਂ ਦੇ ਵਿੱਚੋਂ ਤੁਸੀਂ ਕਿਸ ਪੱਖ ਦੇ ਨਾਲ ਹੋ, ਤੁਹਾਨੂੰ ਕੀ ਲੱਗਦਾ ਹੈ ਕਿ ਕੀ ਸਹੀ ਹੈ, ਕੀ ਗਲਤ ਹੈ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।